ਜੇ ਤੁਹਾਡੇ ਏਰੀਏ ਦੇ ਵਿੱਚ ਕੋਈ ਚੰਗਾ ਬਰੀਡਰ ਆ ਜਿਹਦਾ ਤੁਹਾਨੂੰ ਪਤਾ ਵਧੀਆ ਰਿਜ਼ਲਟ ਆਉਂਦਾ, ਉਸ ਬੱਕਰੇ ਤੋਂ ਕ੍ਰੋਸ ਕਰਾਓ, ਪੱਠਾਂ ਖਾਲੀ ਲਓ ਜੇ ਤੁਸੀਂ ਨਸਲ 'ਤੇ ਕੰਮ ਕਰਨਾ। ਕਿਉਂਕਿ ਤੁਸੀਂ ਮੰਡੀ 'ਚੋਂ ਜਾਂ ਕਿਸੇ ਦੇ ਘਰੋਂ ਪੱਠਾਂ ਲੈਂਦੇ ਹੋ, ਅੱਜ ਕੱਲ੍ਹ ਖਰੀਦ ਵੇਚ ਬਹੁਤ ਬੰਦੇ ਕਰਦੇ ਆ, ਹੈ ਨਾ। ਮੇਰੇ ਤੋਂ ਤੁਸੀਂ ਮੰਨ ਲਓ ਪੱਠਾਂ ਲਈਆਂ, ਮੈਂ ਕਹਿ ਦੂੰਗਾ ਬਈ ਯਾਰ ਉਹਨਾਂ ਨੇ ਦਿੱਤੀਆਂ ਚੰਗੇ ਬੱਕਰੇ ਤੋਂ ਬਣੀਆਂ ਸੀ, ਪਰ ਕੀ ਪਤਾ ਕਿਹੜੇ ਬੱਕਰੇ ਤੋਂ ਬਣੀਆਂ ਸੀ। ਤੁਸੀਂ ਉਹਨਾਂ ਨੂੰ 5-6 ਮਹੀਨੇ ਸਾਂਭਿਆ, ਅੱਗੇ ਬੱਚੇ ਤੁਹਾਡੇ ਨਰਮ ਆ ਗਏ, ਮਾੜੇ ਆ ਗਏ, ਕੁਆਲਿਟੀ ਘੱਟ ਆ ਗਈ, ਤੁਹਾਡੀ ਸਾਰੀ ਮਿਹਨਤ ਗਈ। ਉਹੀ ਬੱਚੇ ਤੁਹਾਨੂੰ 2 ਮਹੀਨੇ ਸਾਂਭ ਕੇ 4-5 ਹਜ਼ਾਰ ਦਾ ਬੱਚਾ ਵਿਕਣਾ ਤੁਹਾਡਾ। ਅਤੇ ਜੇਕਰ ਤੁਸੀਂ ਵਧੀਆ ਬਰੀਡਰ ਤੋਂ ਕ੍ਰੋਸ ਕਰਾਉਣੇ ਹੋ, ਪੱਠਾਂ ਤੁਹਾਡੀਆਂ ਚੰਗੀ ਕੁਆਲਿਟੀ ਦੀਆਂ ਹੈਗੀਆਂ, ਤਾਂ ਤੁਹਾਨੂੰ ਬੱਚੇ ਵੇਚਣ 'ਚ ਕੋਈ ਦਿੱਕਤ ਨਹੀਂ ਆਉਣੀ। ਜੇ ਮਾਰਕੀਟ ਡਾਊਨ ਆ, ਜਿਵੇਂ ਆਹ ਗਰਮੀ ਦੇ ਦਿਨ ਹੁੰਦੇ ਆ, ਰੇਟ ਘੱਟ ਹੁੰਦੇ ਆ, ਬੱਚਾ 2-4 ਮਹੀਨੇ ਰੋਕ ਲਓਗੇ, ਚੰਗਾ ਰੇਟ ਦੇ ਕੇ ਜਾਊਗਾ। ਪੱਠਾਂ ਮੰਨ ਲਓ ਆ ਗਈਆਂ, ਅੱਗੇ ਤੁਹਾਡਾ ਵਧੀਆ ਫਾਰਮ ਚੱਲੂਗਾ, ਉਹ ਪੱਠਾਂ ਤਿਆਰ ਕਰ ਲਓਗੇ, ਬੱਕਰੇ ਵੇਚ ਦਿਓਗੇ, ਠੀਕ ਆ। ਕੋਸ਼ਿਸ਼ ਇਹ ਕਰੋ ਵੀ 2-4 ਦੰਦ ਪੱਠਾਂ ਲਓ ਜਿਹਨੇ ਨਵਾਂ ਫਾਰਮ ਕਰਨਾ। ਜਿਹਨੇ ਬੱਕਰੀਆਂ ਲੈਣੀਆਂ ਹੈਗੀਆਂ, ਬੱਕਰੀਆਂ ਲਓ ਬਈ ਭਰੋਸੇ ਵਾਲੇ ਬੰਦੇ ਤੋਂ। ਅੱਜ ਕੱਲ੍ਹ ਇਹ ਕੰਮ 'ਚ ਠੱਗੀ ਬਹੁਤ ਹੋ ਗਈ, ਆਪਾਂ ਕਿਸੇ ਨੂੰ ਨਹੀਂ ਮਾੜਾ ਕਹਿੰਦੇ, ਪਰ ਬਹੁਤ ਬੰਦੇ ਆਪਦਾ ਫਾਇਦਾ ਦੇਖਦੇ ਆ। ਤੁਸੀਂ ਲੈਣ ਜਾ ਵੜੇ, ਬਹੁਤ ਤੁਹਾਨੂੰ ਗੱਲਾਂ ਕਰਨਗੇ ਵੀ ਯਾਰ ਇਹ ਤਾਂ ਵਧੀਆ ਚੰਗੀ ਨਸਲ ਦੀ ਆ, ਫਲਾਨੀ ਲਾਈਨ 'ਚੋਂ ਆ, ਫਲਾਨੇ ਬੰਦੇ ਦੇ ਘਰੋਂ ਆਈ ਸੀਗੀ, ਆਹ ਬੱਕਰੇ ਤੋਂ ਬਣੀ ਆ, ਪਰ ਬਾਅਦ 'ਚ ਗੱਲਾਂ 'ਚੋਂ ਕੱਖ ਨਹੀਂ ਨਿਕਲਦਾ। ਅਸੀਂ ਮੰਡੀਆਂ 'ਚ ਦੇਖਿਆ, ਮੰਨ ਲਓ ਅੱਜ ਬੱਕਰੀ ਕਿਸੇ ਨੇ ਲਈ ਹੈ ਨਾ, ਅੱਧਾ ਘੰਟਾ ਪਹਿਲਾਂ, ਉਦੋਂ ਬਾਅਦ ਕੋਈ ਗਾਹਕ ਆ ਗਿਆ, ਉਹ ਝੂਠ ਮਾਰ ਕੇ ਦੇ ਦਿੰਦੇ ਆ ਬਈ 3 ਮਹੀਨੇ ਦੀ ਗੱਭਣ ਆ, ਪਰ ਆਪਾਂ ਗਾਰੰਟੀ ਨਹੀਂ ਕਰਦੇ। ਜਿਹੜੀ 3 ਮਹੀਨੇ ਦੀ ਗੱਭਣ ਆ, ਇੱਥੇ ਕੋਈ ਭਰਾ ਬੈਠਾ ਹੋਊਗਾ ਬੱਕਰੀਆਂ ਵਾਲਾ, ਉਹ ਆਪ ਹੀ ਦੱਸਣ ਲੱਗ ਜਾਂਦੀ ਹੈ। 3 ਮਹੀਨੇ ਦੀ ਗੱਭਣ ਬੱਕਰੀ ਪੂਰਾ ਪਤਾ ਦਿੰਦੀ ਆ, ਪਰ ਉਹ ਕੀ ਕਰਦੇ ਆ, ਪਾਣੀ ਪੂਣੀ ਨਾਲ ਰਜਾਈ ਹੁੰਦੀ ਆ, ਕਹਿ ਦਿੰਦੇ ਆ 3 ਮਹੀਨੇ ਦੀ ਗੱਭਣ ਆ, ਪਰ ਅਸੀਂ ਗਾਰੰਟੀ ਨਹੀਂ ਲੈਂਦੇ। ਆਪਣੇ ਨਾਲ ਜਿਹੜਾ ਬੰਦਾ ਆਪਾਂ ਨੂੰ ਦਵਾਉਣ ਆਇਆ ਹੁੰਦਾ, ਜਿਵੇਂ ਦਲਾਲ ਹੁੰਦੇ ਆ ਜਾਂ ਕੋਈ ਹੋਰ ਆਪਣਾ ਜਾਣਕਾਰ ਆ, ਉਹ ਜੇਕਰ ਇਮਾਨਦਾਰ ਆ, ਤੁਹਾਡੀ ਕਿਸਮਤ ਚੰਗੀ ਆ, ਨਹੀਂ ਬਹੁਤ ਬੰਦੇ ਰਲੇ ਹੁੰਦੇ ਆ ਬੱਕਰੀਆਂ ਵਾਲਿਆਂ ਨਾਲ, ਉਹ ਕਹਿ ਕਹਾ ਕੇ ਯਾਰ ਲੈ ਲਾ ਕੋਈ ਨਹੀਂ, 3 ਮਹੀਨਿਆਂ ਦੀ ਹੋਊਗੀ, ਜੇ ਮਾੜੇ ਬੱਚੇ ਵੀ ਦੇ ਦੇ ਕੋਈ ਨਹੀਂ, ਆਪਾਂ ਗਾਂਹ ਵੇਚ ਦਿਆਂਗੇ, ਬੱਕਰੀ ਚੰਗੀ ਆ, ਨਫਾ ਦੇਣ ਵਾਲੀ ਆ, ਆਪਾਂ ਲੈ ਆਉਣੇ ਆ। ਪਹਿਲਾਂ ਆਪਾਂ ਨੂੰ ਜਾਣਕਾਰੀ ਨਹੀਂ ਹੁੰਦੀ, ਮਹੀਨਾ ਜਦੋਂ ਸਾਂਭ ਲੈਂਦੇ ਆ, ਫਿਰ ਆਪਾਂ ਪੁੱਛਦੇ ਆ ਮੇਰੇ ਵਰਗਿਆਂ ਨੂੰ ਵੀਡੀਓ ਪਾ ਕੇ, ਬਾਈ ਬੱਕਰੀ ਲਈ ਸੀ 3 ਮਹੀਨਿਆਂ ਦੀ, ਯਾਰ ਲੱਗਦਾ ਗੱਭਣ ਹੈਗੀ ਆ ਕਿ ਨਹੀਂ, ਦੇਖੀ ਯਾਰ ਵੀਡੀਓ 'ਚ, ਹੈ ਨਾ। ਫਿਰ ਆਪਾਂ ਨੂੰ ਪਤਾ ਲੱਗਦਾ ਵੀ ਹੋਰ ਮਹੀਨਾ ਸਾਂਭ ਲਈ, ਬੱਕਰੀ ਤਾਂ ਬਈ ਖਾਲੀ ਆ। ਆਪਣੇ ਕੋਲੇ ਬਰੀਡਰ ਵੀ ਨਹੀਂ ਹੁੰਦਾ, ਆਪਣੇ 3-4 ਮਹੀਨੇ ਉਹ ਬੇਕਾਰ ਗਏ। ਫਿਰ ਆਪਾਂ ਕ੍ਰੋਸ ਕਰਾਉਣੇ ਆ, ਆਪਾਂ ਝਾਕੀ ਜਾਂਦੇ ਹਾਂ, ਉਹਨੂੰ ਫੀਡ ਵੀ ਪਾਈ ਜਾਂਦੇ ਹਾਂ, ਖਰਚਾ ਵੀ ਕਰੀ ਜਾਂਦੇ ਹਾਂ, ਪਰ ਆਪਣਾ ਨਾਲੇ ਤਾਂ ਪੈਸਾ ਖਰਾਬ ਹੁੰਦਾ, ਨਾਲੇ ਆਪਣਾ ਸਮਾਂ ਖਰਾਬ ਹੁੰਦਾ। ਠੀਕ ਹੈ ਜੀ। ਬੱਕਰੀ
ਵੀਰੇ, ਮਤਲਬ ਕਿ ਜਿਵੇਂ ਆਪਾਂ ਨੇ ਕ੍ਰਾਸ ਕਰਾਉਣੀ ਹੈਗੀ, ਫਿਰ ਉਹਨਾਂ ਦਾ ਕਿਵੇਂ ਪਤਾ ਲੱਗਦਾ ਵੀ ਨਵੇਂ ਦੁੱਧ ਹੋ ਗਿਆ? ਉਹ ਫਾਰਮ 'ਚ ਹੀ ਦੱਸੋਗੇ ਵੀ ਨਵੇਂ ਦੁੱਧ ਦਾ ਕਿਵੇਂ ਪਤਾ ਲੱਗਦਾ ਹੈਗਾ?
ਵੀ ਹੀਟ 'ਚ ਆਉਣ ਦਾ, ਹੀਟ 'ਚ ਆਉਣ ਦਾ ਬਈ ਬੱਕਰੀਆਂ ਦੀਆਂ ਕਈ ਨਿਸ਼ਾਨੀਆਂ ਹੁੰਦੀਆਂ, ਜਿਵੇਂ ਤਾਰਾਂ ਵੀ ਦਿੰਦੀਆਂ ਬੱਕਰੀਆਂ, ਹਨਾ, ਸਾਫ਼ ਤਾਰਾਂ ਦੇਊਗੀ ਬੱਕਰੀ, ਜਾਂ ਬੱਕਰੀ ਪੂਛ ਘੁਮਾਊਗੀ, ਥੋੜ੍ਹਾ ਜਿਹਾ ਰੌਲਾ ਵੀ ਪਾਉਂਦੀਆਂ ਕਈ ਬੱਕਰੀਆਂ।
ਹਾਂ।
ਬੱਕਰੇ ਜਾਂ ਆਪਣੇ ਫਾਰਮ ਦੇ ਵਿੱਚ ਬੱਕਰਾ ਉਹਦੇ ਕੋਲੇ ਜਾ ਕੇ ਖੜੂਗੀ। ਕਈ ਬੱਕਰੀਆਂ ਹੁੰਦਾ ਇੱਕ ਦੂਜੇ ਦੇ ਉੱਪਰ ਚੜ੍ਹਨ ਲੱਗ ਜਾਂਦੀਆਂ, ਕਈ ਨਿਸ਼ਾਨੀਆਂ ਹੁੰਦੀਆਂ ਇਹ।
ਤੇ ਜਿਹੜਾ ਆਪਣਾ ਜਿਵੇਂ ਤੁਸੀਂ ਗੱਲ ਕਰ ਲਈ ਵੀ ਫਾਰਮ ਕੀਤਾ, ਕੋਸ਼ਿਸ਼ ਕਰੋ ਇੱਕ ਨਸਲ ਦਾ ਫਾਰਮ ਕਰੋ। ਜੇ ਆਪਾਂ ਜਾਨਵਰ ਖੁੱਲ੍ਹੇ ਰੱਖਣੇ ਆ, ਕਈ ਬੰਦੇ ਕਰਦੇ ਆ, ਨਾਲੇ ਦਾ ਬਰੀਡਰ ਰੱਖ ਲੈਂਦੇ ਆ ਬਰਬਰੀ ਦਾ, ਨਾਲੇ ਬੀਟਲ ਦਾ। ਹਾਂ, ਉਹ ਕੀ ਹੁੰਦਾ, ਜਿਵੇਂ ਚੰਗੀਆਂ ਬੱਕਰੀਆਂ ਹੁੰਦੀਆਂ ਬੀਟਲ ਹਨਾ, ਦੇਖਿਆ ਆਪਾਂ 30-30 ਹਜ਼ਾਰ ਵਾਲੀਆਂ, ਉਹ ਬਰਬਰੀ ਬੱਕਰਾ ਵਿੱਚ ਰੱਖਿਆ ਵੀ ਹੀਟ 'ਚ ਆਈ ਬੱਕਰੀ, ਨਹੀਂ ਪਤਾ ਲੱਗਦਾ, ਬਰਬਰੀ ਤੋਂ ਕ੍ਰੋਸ ਹੋ ਗਈ, ਉਹ ਸਾਰਾ ਸੂਆ ਆਪਣਾ ਬੇਕਾਰ ਹੋ ਗਿਆ। ਠੀਕ ਹੈ ਜੀ, ਨਸਲ ਇੱਕ ਤੇ ਕੰਮ ਕਰੋ, ਕੋਸ਼ਿਸ਼ ਇਹੀ ਕਰੋ ਵੀ ਨਸਲ ਇੱਕ ਤੇ ਕੰਮ ਕਰਨਾ। ਉਮਰ ਬਾਰੇ ਪਤਾ ਲੱਗ ਗਿਆ, ਬਾਕੀ ਜਿਹੜੀ ਦੰਦਾਂ ਦੀ ਪਛਾਣ ਹੁੰਦੀ ਹੈ, ਘਸੇ ਦੰਦ ਕਿਵੇਂ ਹੁੰਦੇ ਆ, ਉਹ ਆਪਾਂ ਤੁਹਾਨੂੰ ਦਿਖਾਵਾਂਗੇ ਉੱਥੇ। ਅੱਜ ਕੱਲ੍ਹ ਨਾ ਕਈ ਬੰਦੇ ਕਹਿ ਦਿੰਦੇ ਜਿਵੇਂ ਘਸੇ ਦੰਦਾਂ ਵਾਲੀ ਬੱਕਰੀ ਵੇਚਣੀ ਆ, ਜਿਵੇਂ ਆ ਬਾਈ ਬੈਠੇ ਆ ਮਾਲ ਵਾਲੇ, ਵੀ ਬਾਈ ਇਹ ਤਾਂ ਯਾਰ ਦਰਖਤ ਦਰੁਖਤ ਖਾਂਦੀ ਆ, ਉਹ ਝੜ ਕੇ ਦੰਦ ਟੁੱਟ ਗਏ ਜਾਂ ਘਸ ਗਏ ਹਨਾ। ਜਿਹੜੇ ਸਹੀ ਦੰਦ ਆ, ਸਹੀ ਉਮਰ ਆ ਬਈ, ਦੰਦ ਤਿੱਖੇ ਹੀ ਹੁੰਦੇ ਆ। ਜਦੋਂ ਦੰਦਾਂ ਨੂੰ ਘਾਸਾ ਪੈ ਗਿਆ, ਜਾਨਵਰ ਉਦੋਂ ਬੁੱਢਾ ਹੋਣਾ ਸ਼ੁਰੂ ਹੋ ਜਾਂਦਾ। ਠੀਕ ਆ, ਜਾਨਵਰ ਨਵੇਂ ਹਾਣ 'ਚ ਲਓ ਜਿਹੜੇ ਨਵੇਂ ਬੰਦੇ ਆ। ਜਿਹੜਾ ਕੋਈ ਪੁਰਾਣਾ ਬੰਦਾ ਚਲੋ ਉਹ ਤਾਂ ਇੱਕ ਦੋ ਸੂਏ ਲੈ ਲੈਂਦਾ ਬੁੱਢੀ ਬੱਕਰੀ ਤੋਂ ਵੀ। ਘਸੇ ਦੰਦਾਂ ਵਾਲੀਆਂ ਬੱਕਰੀਆਂ ਵੀ ਫਾਰਮਾਂ 'ਚ ਖੜੀਆਂ, ਵਧੀਆ ਸੂਏ ਦੇਈ ਜਾਂਦੀਆਂ। ਪਰ ਤੁਸੀਂ ਨਵਾਂ ਕੰਮ ਕਰਨਾ ਤਾਂ ਤੁਸੀਂ ਜਿਹੜੀ ਉਮਰ ਆ ਇਹ ਮੇਨ ਹੈਗੀ ਆ, ਇੱਥੇ ਤੁਸੀਂ ਮਾਰ ਨਹੀਂ ਖਾਣੀ। ਫੇਰ ਆ ਜਾਂਦੀ ਹੈ ਜੀ ਨਸਲ ਦੀ ਗੱਲ। ਜੇ ਤੁਸੀਂ ਬੀਟਲ ਦੇ ਕੰਮ ਕਰਨਾ ਤਾਂ ਤੁਹਾਡੇ ਕੋਲੇ ਜਾਨਵਰ ਆ ਜਿਹੜੇ ਘੱਟੋ ਘੱਟ 80% 90% ਪਿਓਰ ਹੋਣੇ ਚਾਹੀਦੇ ਆ ਬੀਟਲ ਦੇ ਵਿੱਚ। 100% ਚਲੋ ਨਹੀਂ ਤੁਹਾਨੂੰ ਮਿਲਦਾ, ਤੁਸੀਂ ਸੋਚੋਗੇ ਵੀ ਯਾਰ ਆਪਾਂ ਚੰਗੀ ਬੱਕਰੀ ਲੈਣੀ ਆ ਅੱਜ ਕੱਲ੍ਹ ਫਾਰਮ ਵਾਲਿਆਂ ਤੋਂ। ਪਹਿਲੀ ਗੱਲ ਬਈ, ਜ਼ਿਆਦਾ ਚੰਗਾ ਜਾਨਵਰ ਕੋਈ ਬੰਦਾ ਵੇਚਦਾ ਨਹੀਂ ਆ। ਜਾਨਵਰਾਂ ਦੀ ਬਹੁਤ ਮੰਗ ਆ ਅੱਜ ਕੱਲ੍ਹ। ਚੰਗੀਆਂ ਬੱਕਰੀਆਂ ਬਹੁਤ ਘੱਟ ਲੋਕਾਂ ਕੋਲੇ, ਜਿਨ੍ਹਾਂ ਕੋਲੇ 50-50 ਬੱਕਰੀਆਂ, ਉਹਨਾਂ ਕੋਲੇ ਵੀ 4-4 5-5 ਬੱਕਰੀਆਂ ਚੰਗੀਆਂ ਭਾਰੀਆਂ ਹੈਗੀਆਂ। ਚੰਗੀ ਬੱਕਰੀ ਛੇਤੀ ਕਿਤੇ ਕੋਈ ਵੇਚਦਾ ਨਹੀਂਗਾ। ਠੀਕ ਆ, ਜਦੋਂ ਆਪਾਂ ਇਹ ਕੋਸ਼ਿਸ਼ ਰਹਿੰਦੇ ਆ ਵੀ ਆਪਾਂ ਯਾਰ ਪੂਰੀ ਸਿਰੇ ਵਾਲੀ ਬੱਕਰੀ ਲੈਣੀ ਆ, ਭਾਵੇਂ 50,000 ਲੱਗ ਜੇ, ਉਦੋਂ ਵੀ ਆਪਾਂ ਕਿਤੇ ਨਾ ਕਿਤੇ ਠੱਗੀ ਦਾ ਸ਼ਿਕਾਰ ਹੁੰਦੇ ਆ। ਜਾਨਵਰ ਲੈ ਲਓ, 80% ਵੀ ਤੁਹਾਨੂੰ ਪਿਓਰ ਬੱਕਰੀ ਮਿਲ ਗਈ, ਕੰਨ ਉਹਦੇ ਚੰਗੇ ਹੋਣ, ਸਿੰਗ ਸੋਹਣਾ ਹੋਵੇ, ਪਿੱਛੇ ਨੂੰ ਹੋਵੇ ਸਿੰਗ, ਤੇ ਜਿਹੜਾ ਹੱਡਾਂ ਪੈਰਾਂ ਦੀ ਬੱਕਰੀ ਚੰਗੀ ਹੋਵੇ ਵਧੀਆ, ਜਿਹੜੀ ਉਹਦੀ ਕੁੱਖ ਹੈਗੀ ਆ, ਪੇਟੀ ਆ, ਉਹ ਲੰਬੀ ਹੋਵੇ ਹਨਾ, ਬੱਚੇ ਜਿਹੜੀ ਦੋ ਤਿੰਨ ਚੰਗੇ ਦੇਵੇ, ਇਹ ਦੇਖ ਕੇ ਆਪਾਂ ਬੱਕਰੀ ਲੈਣੀ ਆ। ਮਾੜਾ ਮੋਟਾ ਚਲੋ ਨੱਕ ਉਹਦਾ ਘੱਟ ਹੈਗਾ ਤਾਂ ਵੀ ਚੱਲ ਜੂਗੀ। ਤੁਹਾਡੇ ਕੋਲੇ ਬੱਕਰਾ ਚੰਗਾ, ਉਹਦੇ ਤੋਂ ਕ੍ਰੋਸ ਕਰਾ ਲਓ, 2 ਸਾਲਾਂ 'ਚ, ਸਾਲ 'ਚ ਤੁਹਾਡੀ ਨਸਲ ਆ ਵਧੀਆ ਆਪਦੇ ਫਾਰਮ 'ਤੇ ਤਿਆਰ ਹੋਊਗੀ, ਆਪਦੇ ਬਰੀਡਰ ਦੇ ਤੁਹਾਡੇ ਕੋਲੇ ਬੱਚੇ ਆ ਜਾਣਗੇ। ਠੀਕ ਆ, ਨਸਲ ਜਿਹੜੀ ਚੰਗੀ ਲੈਣੀ ਆ, ਇਹ ਨਹੀਂ ਵੀ ਕਿਸੇ ਨੇ ਕਹਿ ਤਾ ਯਾਰ ਦੇਸੀ ਬੱਕਰੀ ਆ ਬਈ ਬੱਚੇ ਬਹੁਤ ਸੋਹਣੇ ਕੱਢਦੀ ਆ, ਜਿਹੋ ਜਿਹਾ ਬੱਕਰਾ ਛੱਡੋਗੇ ਉਹੋ ਜਿਹੇ ਬੱਚੇ ਹੀ ਕੱਢ ਦੂਗੀ। ਹਰ ਸੂਏ ਬਈ ਬੱਕਰੀਆਂ ਚੰਗੇ ਬੱਚੇ ਨਹੀਂ ਕੱਢਦੀਆਂ ਹੁੰਦੀਆਂ। ਕਈ ਵਾਰੀ ਬਹੁਤ ਚੰਗੀਆਂ ਚੰਗੀਆਂ ਬੱਕਰੀਆਂ ਬੱਚੇ ਮਾੜੇ ਦੇ ਜਾਂਦੀਆਂ ਤੇ ਮਾੜੀਆਂ ਵੀ ਚੰਗੇ ਦੇ ਜਾਂਦੀਆਂ। ਜਦੋਂ ਬੱਕਰੀ ਆਪਾਂ ਰੱਖਣੀ ਆ, ਆਪਾਂ ਸਾਰੇ ਜਿਹੜੇ ਪੱਖ ਹੈਗੇ ਉਹਨਾਂ ਨੂੰ ਲੈ ਕੇ ਚੱਲਣਾ ਹੈਗਾ। ਬੱਕਰੀ ਦੀ ਨਸਲ ਆ ਜਿਹੜੀ ਉਹ ਵਧੀਆ ਹੋਣੀ ਚਾਹੀਦੀ ਆ।
ਵੀਰ ਜੀ, ਇੱਕ ਪਿਛਲੇ ਉਮਰ ਤੇ ਰਹਿ ਗਿਆ ਸੀ ਇੱਕ ਉਹ।
ਹਾਂਜੀ।
ਜਿਹੜੀ ਆਪਾਂ ਤੁਸੀਂ ਦੱਸਿਆ ਵੀ 2-2.5 ਸਾਲ ਦੀ ਪੱਠ ਲਓ, ਹਨਾ ਜੀ?
ਹਾਂਜੀ।
ਇਹ ਪੱਠ ਬਣ ਕਿੰਨੇ ਚਿਰ ਦੀ ਜਾਂਦੀ, ਨਵੀਂ ਕਿੰਨੇ ਚਿਰ ਦੀ ਹੋ ਜਾਂਦੀ ਹੈ?
ਬਣ ਤਾਂ ਨਵੀਂ ਤਾਂ ਬਾਈ ਜੀ ਸਾਲ ਦੀ ਵੀ ਹੋ ਜਾਂਦੀ ਆ, ਖੀਰੀਆਂ ਪੱਠਾਂ ਵੀ ਲੱਗ ਜਾਂਦੀਆਂ। ਜਦੋਂ ਬੱਕਰਾ ਫਾਰਮ 'ਚ ਹੋਊਗਾ, ਤੁਹਾਡੀ ਖੀਰੀ ਪੱਠ 10-12 ਮਹੀਨਿਆਂ ਦੀ ਵੀ ਲੱਗ ਜੂਗੀ। ਠੀਕ ਹੈ ਜੀ। ਜੇ ਉਹਦੀ ਚੰਗੀ ਤੁਸੀਂ ਹਾਈਟ ਲੈਣੀ ਆ, ਤੁਸੀਂ ਜਾਨਵਰ ਦੇਖ ਲਓ ਵੀ ਜੇ ਤਾਂ ਉਹ ਤੁਰਿਆ ਜਾਂਦਾ ਵਧੀਆ, ਕੱਦ ਕੱਢੀ ਜਾਂਦਾ, ਉਹਦੀ ਗਰੋਥ ਹੋਈ ਜਾਂਦੀ ਆ, ਫਿਰ ਤਾਂ ਉਹਨੂੰ ਕੋਸ਼ਿਸ਼ ਕਰੋ ਚਾਰ ਦੰਦ ਤੱਕ ਲੈ ਜਾਓ, ਚਾਰ ਦੰਦ ਤੱਕ ਲੈ ਜਾਓ।
ਕਿੰਨੀ ਏਜ ਹੋ ਜੂ ਉਹਦੀ?
ਚਾਰ ਦੰਦ ਤੇ ਜਿਹੜੀ ਹੈਗੀ ਆ, ਦੋ ਦੰਦ ਆ ਜੀ, 12-13 ਮਹੀਨਿਆਂ ਦੀ ਹੋ ਜਾਂਦੀ ਆ। ਕਈ ਬੱਕਰੀਆਂ ਦਾ ਚਾਰ ਦੰਦ ਜਿਹੜੀਆਂ ਦੋ ਦੰਦ ਲਾਉਣ ਤੋਂ ਬਾਅਦ ਹੀ ਛੇਤੀ ਹੋ ਜਾਂਦੀਆਂ। ਆਮ ਤੌਰ ਤੇ ਜਿਹੜੀ ਚਾਰ ਦੰਦ ਹੈਗੀ ਆ, ਉਹ 2 ਸਾਲ, 1.5 ਤੋਂ 2 ਸਾਲ ਦੇ ਵਿੱਚ ਹੋ ਜਾਂਦੀ ਹੈ। ਠੀਕ ਹੈ ਜੀ। ਜੇ ਆਪਾਂ ਮੰਨ ਲਓ ਵਧੀਆ ਜਾਨਵਰ ਤਿਆਰ ਕਰਨੇ ਆ, ਫਿਰ ਕੋਸ਼ਿਸ਼ ਕਰੋ ਚਾਰ ਦੰਦ ਤੇ ਕ੍ਰੋਸ ਕਰਵਾਓ। ਜਿਹੜੇ ਪੁਰਾਣੇ ਆ ਜਿਹੜੀ ਹੈਗੇ ਆ ਮਲੇਰਕੋਟਲੇ ਵੱਲ ਦੇ ਜਾਂ ਗੁੱਜਰ ਭਰਾ ਆਪਣੇ, ਉਹ 6 ਦੰਦ ਦੀ ਕ੍ਰੋਸ ਕਰਵਾਉਂਦੇ ਆ ਜੀ। ਜਾਂ ਤੁਸੀਂ ਪਾਕਿਸਤਾਨ 'ਚ ਵੀਡੀਓ ਦੇਖੀਆਂ ਹੋਣਗੀਆਂ ਵੱਡੀਆਂ ਬੱਕਰੀਆਂ, ਜਿਵੇਂ ਬੱਕਰੀ ਜਿੰਨੀ ਮੰਨ ਲਓ ਖਾਲੀ ਹੈਗੀ ਆ, ਗਰੋਥ ਕਰੀ ਜਾਣਾ ਉਹਨੇ, ਕੱਦ ਕਰੀ ਜਾਣਾ। ਜਦੋਂ ਕ੍ਰੋਸ ਹੋ ਗਈ, ਬਣ ਗਈ ਬੱਕਰੀ, ਗੱਭਣ ਠਹਿਰ ਗਈ, ਫਿਰ ਉਹਦੀ ਖੁਰਾਕ ਆ ਜਿਹੜੀ 2.5 ਮਹੀਨਿਆਂ ਬਾਅਦ ਬੱਚੇ ਨੂੰ ਲੱਗਣ ਲੱਗ ਜਾਣੀ ਹੈ ਨਾ। ਜਾਂ ਤਾਂ ਉਹਦੀ ਖੁਰਾਕ ਨਾ ਟੁੱਟਣ ਦਿਓ, ਲਗਾਤਾਰ ਪੂਰੀ ਖੁਰਾਕ ਰੱਖੋ। ਜਦੋਂ ਸੂਪੀ ਬੱਕਰੀ ਮੰਨ ਲਓ ਛੋਟੀ ਲੱਗ ਗਈ ਤੁਹਾਡੇ ਕੋਲੇ, ਦੋ ਦੰਦ ਜਾਂ ਖੀਰੀ ਲੱਗ ਗਈ, ਚਲੋ ਸੂਆ ਲੈ ਲਓ, ਉਦੋਂ ਬਾਅਦ ਉਹਨੂੰ ਛੇਤੀ ਕ੍ਰੋਸ ਨਾ ਕਰਾਓ। ਥੋੜਾ ਟਾਈਮ 5-6 ਮਹੀਨੇ ਉਹਨੂੰ ਖਾਲੀ ਰਹਿਣ ਦਿਓ, ਉਹਦੀ ਸੇਵਾ ਕਰੋ ਪੂਰੀ, ਫਿਰ ਵੀ ਕੱਦ ਕੱਢ ਜਾਂਦੀਆਂ ਬੱਕਰੀਆਂ। ਅੱਠ ਦੰਦ ਤੱਕ ਕੱਦ ਕੱਢਦੀ ਹੈਗੀ ਹੈ ਬੱਕਰੀ।
ਕੁੱਲ ਮਿਲਾ ਕੇ ਜਿਹੜੀ ਆਪਾਂ ਪਹਿਲਾਂ ਪੱਠ ਨਵੀਂ ਕਰਾਉਣੀ ਹੈ, ਕੱਦ ਤੇ ਡਿਪੈਂਡ ਕਾਫੀ ਕਰਦਾ ਇਹਦਾ ਰੇਟ ਦਾ।
ਹਾਂਜੀ, ਕੱਦ ਤੇ ਹੀ ਡਿਪੈਂਡ ਕਰਦਾ ਜੀ। ਜਿਹੜੀਆਂ ਹੁਣ ਕਈ ਖੀਰੀਆਂ ਪੱਠਾਂ ਹੀ ਜਿਹੜੀਆਂ 37-38 ਇੰਚ ਦੀਆਂ ਹੋ ਜਾਂਦੀਆਂ, ਕਈ 8-8 ਦੰਦ ਹੀ ਹੁੰਦੀਆਂ। ਜੇ ਖੀਰੀ ਪੱਠ ਤੁਹਾਡੀ 37-38 ਇੰਚ ਦੀ ਹੈਗੀ ਆ, ਤੁਹਾਨੂੰ ਉਹ ਖਾਲੀ ਦਾ ਵੀ ਗੱਭਣ ਜਿੰਨਾ ਰੇਟ ਹੀ ਮਿਲੂਗਾ, ਵੱਡੀ ਬੱਕਰੀ ਜਿੰਨਾ ਹੀ। 20-20 ਹਜ਼ਾਰ ਦੀਆਂ ਖਾਲੀ ਪੱਠਾਂ ਵੀ ਵਿਕੀ ਜਾਂਦੀਆਂ ਜਿਹੜੀ ਚੰਗੀ ਹਾਈਟ ਵਾਲੀਆਂ। ਕਿਉਂਕਿ ਜਿਹੜੀ ਅੱਜ ਖੀਰੀ 37-38 ਇੰਚ ਹੋ ਗਈ, ਜਦੋਂ ਉਹ ਤੁਹਾਡੇ ਤੋਂ ਕਿਸੇ ਨੇ ਲੈਣੀ ਆ, ਉਹ ਬੰਦੇ ਨੇ ਦੇਖ ਕੇ ਲੈਣੀ ਆ, ਯਾਰ ਅੱਠ ਦੰਦ ਤੱਕ ਇਹ 42-43 ਇੰਚ ਤੇ ਤਾਂ ਜਾਊਗੀ ਜਾਊਗੀ। ਠੀਕ ਹੈ ਜੀ।
ਇੱਥੇ ਬਰਬਰੀ ਲੋਕ ਵੀ ਜੀ, ਚਲੋ ਅਸੀਂ ਬੀਟਲ ਜਾਂ ਦੂਸਰੀਆਂ ਸਾਡੇ ਉਹ ਹੋਰ ਕਹਿੰਦੇ ਨਾ, ਬਰਬਰੀ ਕਿਹੜੀ?
ਬਰਬਰੀ ਤੁਹਾਨੂੰ ਦਿਖਾਵਾਂਗੇ ਜੀ ਆਪਾਂ ਫਾਰਮ ਤੇ ਜਾ ਕੇ। ਫੇਰ ਆ ਜਾਂਦਾ ਜੀ, ਇਹ ਦੋ ਟੌਪਿਕ ਹੋ ਗਏ। ਜੇ ਕੋਈ ਸਵਾਲ ਹੈਗਾ ਬਈ ਕਿਸੇ ਦਾ ਪੁੱਛ ਲਿਓ, ਆਪਾਂ ਵੀ ਤੁਹਾਡੇ ਵਰਗੇ ਹੀ ਆ, ਹਨਾ।